ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਵੈੜਾਂ ਸੇਲ ਲਈ ਲੈ ਕੇ ਆਏ ਜੀ। ਪੰਜੇ ਦੀਆਂ ਪੰਜ ਹੀ ਬਾਈ ਗੱਭਣ ਆ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਵਧੀਆ ਜੀ?
ਹਾਂ ਵਧੀਆ ਬਾਈ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੱਸਾ ਸਿੰਘ ਆ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਸੀ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਜਿਹੜੇ ਆਪਣਾ ਸਾਤਪੁਰ ਰਹਿੰਦਾ, ਇੱਧਰ ਭਗਤ ਰਹਿੰਦਾ, ਵਿਚਾਲੇ ਜੀ ਰਹਿੰਦਾ ਆਪਣਾ ਪਿੰਡ।
ਮੋਬਾਈਲ ਨੰਬਰ ਬੋਲ ਦਿਓ।
9457514984।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ?
ਇਹ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਲਊ?
ਇਹ ਇੱਕ ਦੋ ਦਿਨ ਹੀ ਲਊ ਬਸ।
ਇੱਕ ਤੋਂ ਦੋ ਦਿਨ।
ਦੋ ਦਿਨ ਹੀ ਲਊ।
ਕਿਆ ਬਾਤ ਆ, ਲੇਵਾ ਬੜਾ ਕਮਾਲ ਆ ਹਨਾ।
ਲੇਵਾ ਬੜਾ ਸੋਹਣਾ ਹੈਗਾ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਮਾਲਕਾਂ ਨੇ ਦੱਸਿਆ ਵੀ ਪਹਿਲੇ ਸੂਏ ਦਿੱਤਾ 19-20 ਕਿਲੋ ਦੁੱਧ।
ਠੀਕ ਆ।
ਆਪਾਂ ਵੀ ਉਨਾ ਹੀ ਕਹਿ ਦਾਂਗੇ ਵੀ ਉਨਾ ਕੀ ਦੇ ਦੂ। ਬਾਕੀ ਸੇਵਾ ਦੇ ਸਿਰ ਤੇ ਆ।
ਲੇਵਾ ਚੰਗਾ, ਮੂਹਰੋਂ ਲੇਵਾ ਚੈੱਕ ਕਰ ਲਓ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਦ ਪ੍ਰਿੰਟ ਬਰੀਡ ਇੱਕ ਨੰਬਰ ਆ।
ਪੂਰੀ ਠੰਡੀ ਠੁੰਡੀ ਆ।
ਹਾਂ, ਮੂੰਹੋਂ ਚਾਰ ਦੰਦ ਆ ਕੇ ਬਾਈ ਕਹਿੰਦਾ ਤਸੱਲੀ ਕਰ ਲਿਓ, ਕੋਈ ਚੱਕਰ ਹੀ ਨਹੀਂ।
ਮੂੰਹੋਂ ਵੀ ਚੌਗੀ ਆ, ਐ ਨਹੀਂ ਕੋਈ ਚੱਕਰ, ਜਿਵੇਂ ਮਰਜ਼ੀ ਬਹਿ ਜਾ ਭਾਵੇਂ ਦੀ ਥੱਲੇ ਜਾਂ ਗੱਭਣਾ ਨਾ।
ਲੈ ਲੇਵਾ ਕਮਾਲ, ਖੋਲ ਦੇ ਬਾਈ, ਤੋੜ ਦੇ। ਫੁੱਲ ਕੱਦ ਆ, ਕੋਈ ਛੋਟੀ ਨਾ ਮੰਨਿਓ, ਬਰੀਡ ਵਾਲੀ ਆ, ਜਾਤ ਵਾਲੀ ਆ, ਕੱਚੀ ਆ।
ਹਾਂ ਫੁੱਲ ਕੱਦ ਵਾਲੀਆਂ
ਹਾਂ ਕੱਚੀ ਆ, ਕੱਚੀ ਦੇ ਹਿਸਾਬ ਨਾਲ ਮੁੱਲ ਵੀ ਬਾਈ ਕਹਿੰਦਾ ਅੱਜ ਜਮਾਂ ਜਾਇਜ਼ ਹੀ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਪਹਿਲਾਂ ਹੀ ਵੈਸੇ ਬਾਈ ਦੇ ਜਾਇਜ਼ ਹੀ ਹੁੰਦੇ ਆ।
ਜੀ।
ਕੀ ਮੁੱਲ ਆ ਬਾਈ ਜਾਇਜ਼ ਫਿਰ?
ਮੁੱਲ ਕੋਈ 65 ਨਹੀਂ ਕਰਨਾ, 70 ਨਹੀਂ ਕਰਨਾ, ਡਾਕਟਰ 60,000 ਦੀ ਵੜ ਦੇ ਦਾਂਗੇ।
ਚੱਕ ਬਾਈ ਜਮਾਂ ਜਾਇਜ਼ ਮੁੱਲ ਆ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ।
ਐ ਛੋਟਾ ਨਾ ਮੰਨੇ ਕੋਈ ਕੱਦ ਆ, ਫੁੱਲ ਕੱਦ ਵਾਲੀ ਆ।
ਹਾਂ ਕੱਦ ਚੰਗਾ ਗਾ।
ਇੱਥੇ ਭਾਵੇਂ ਦੀ ਖੜਾ ਲੈ ਇਹਨੂੰ ਲੈ, ਗੱਭਣ ਆ, ਬੜੀ ਸੋਹਣਾ ਲੇਵਾ।
ਸੀਲ ਤੇ ਲੇਵੇ ਦੀ ਫਿਟਿੰਗ ਕਮਾਲ ਦੀ। ਲੈ ਫਿਟਿੰਗ ਚੈੱਕ ਕਰੋ, ਇੱਕ ਨੰਬਰ ਆ। ਬਾਕੀ ਮੁੱਲ ਵੀ ਜਾਇਜ਼ ਆ, 60,000 ਰੁਪਇਆ ਮਾਨਤਾਨ, ਕੋਈ ਚੱਕਰ ਨਹੀਂ, ਹੋ ਜਾਊਗਾ ਬਈ। ਬਿਊਟੀ ਚੰਗੀ ਆ ਨਾ ਬੈੜ ਚ।
ਹਾਂ ਬਹੁਤ ਸੋਹਣੀ ਆ,
ਹਾਂ ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਬੜਾ ਚੰਗਾ ਗਾ, ਥਣ ਬਹੁਤ ਚੰਗਾ ਲੱਗਿਆ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਬੜਾ ਚੰਗਾ ਭਰਾ।
ਬਾਕੀ ਦੰਦਾਂ 'ਚ ਬੈੜ ਆ ਬਾਈ ਤੇ ਬਾਈ
ਦੰਦਾਂ ਚੌਗੀ ਆ।
ਅੱਗੇ 2 ਨੰਬਰ, ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਲਊ?
ਇਹ ਹਫਤਾ ਲੈ ਜੂ।
ਹਫ਼ਤੇ ਕੁ ਦੀ ਕੱਚੀ ਆ ਹਨਾ।
ਹਾਂ ਇਹਦੀ ਸਟਾਰਟਿੰਗ ਬਹੁਤ ਸੋਹਣੀ ਆ, ਬਹੁਤ ਢਿੱਲਾ,
ਲੈ ਲੇਵੇ ਦੀ ਸਟਾਰਟਿੰਗ ਚੈੱਕ ਕਰ ਲਓ, ਢਿੱਲ ਦੇਖ ਹਨਾ, ਸਾਰੀਆਂ ਆਹ ਬਲ ਢਿੱਲਾਂ ਕੱਢੂ ਫਿਰ ਸੋਹਣਾ। ਥਣ ਬੜਾ ਕਮਾਲ ਆ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਬੜਾ ਸੋਹਣਾ ਥਣ,
ਇਧਰੋਂ ਵੀ ਲੇਵਾ ਚੈੱਕ ਕਰ ਲਓ, ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਬਈ।
ਕੱਚੀ ਆ ਬਸ। ਠੰਡੀ ਇਹ ਵੀ ਬਹੁਤ ਆ, ਵਾਸਤਾ ਨਹੀਂ ਲੈ।
ਵੈੜ ਚੰਗੀ ਆ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਕੱਦ ਫੁੱਲ ਆ।
ਇਹਦਾ ਕੱਦ ਵੀ ਉਹਦੇ ਨਾਲੋਂ ਉੱਚਾ ਹੋਊ ਪੂਰਾ, ਛੋਟਾ ਨਹੀਂ, ਫੁੱਲ ਕੱਦ ਆ,
ਹਾਂ ਛੋਟੀ ਨਾ ਮੰਨਿਓ, ਕੱਦ ਫੁੱਲ ਆ, ਫੁੱਲ ਬਰੀਡ ਆ ਕਿ ਨਹੀਂ ਬਈ?
ਫੁੱਲ ਬਰੀਡ ਆ।
ਹਾਂ ਫੇਸ ਦੀ ਬਿਊਟੀ ਦੇਖੋ ਕਮਾਲ ਆ, ਹੋਦੀ ਬਾਦੀ ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ। ਲੈ ਢਾਂਚਾ ਕਮਾਲ ਆ। ਕੀ ਮੁੱਲ ਆ ਜਾਇਜ਼ ਫਿਰ?
ਇਹ 57,000 ਦੀ ਦੇ ਦਾਂਗੇ ਅੱਜ, ਕੱਚੀ ਕੱਚੀ ਫੁੱਲ ਵੱਡੀ ਭੈੜ ਆ, ਕੋਈ ਛੋਟੀ ਨਾ ਮੰਨੇ, ਵੇਲ ਬੂਲ ਵਾਲੀ ਆ, ਠੰਡੀ ਠੁੰਡੀ ਪੂਰੀ ਆ।
ਚੱਕ ਬਾਈ ਜਮਾ ਜਾਇਜ਼ ਮੁੱਲ ਆ। ਹਾਂ ਛੋਟੀ ਨਾ ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਵਿਹੜੇ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਬਹਿ ਜਾ ਭਾਵਾਂ ਦੀ, ਐ ਨਹੀਂ ਕੁਛ ਕਹਿੰਦੀ ਲੈ। ਹਾਂ ਐ ਆਪਣੇ ਬਰਾਬਰ ਆਉਂਦੀ ਆ ਬੈੜ।
57,000 ਰੁਪਿਆ ਜਮਾ ਜਾਇਜ਼ ਮੁੱਲ ਬਾਈ।
57,000 ਦੀ ਬੈੜ ਦੇ ਦਾਂਗੇ।
ਕਿਆ ਬਾਤ ਆ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਵੱਡੇ ਢਾਂਚੇ 'ਚ ਆ, ਕੋਈ ਢਾਂਚਾ ਨਹੀਂ ਛੋਟਾ ਕਰਮਾਂ ਦਾ।
ਪੂਰੇ ਕੱਦ ਵਾਲੀ ਬੈੜ ਆ, ਛੋਟੀਆਂ
ਹਾਂ ਕੱਦ ਵਾਲੀ ਵੈੜ ਊਂ ਭਲੀ ਵੀ ਚੰਗੀ ਆ ਨਾ।
ਪਲੀਆਂ ਵੀ ਚੰਗੀਆਂ। ਹਾਂ।
ਅੱਗੇ ਬਾਈ 3 ਨੰਬਰ, ਕਿਹੜਾ ਸੂਆ ਜੀ?
ਇਹ ਭਲੂਣ ਸੂੰਦੀ ਆ।
ਭਲੂਣ, ਕਿੰਨੇ ਦਿਨ ਲਊ?
ਇਹ ਇੱਕ ਦੋ ਦਿਨ ਇਹ ਲੈ ਜੂ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
15-16 ਕਿਲੋ ਦੁੱਧ ਦੇ ਦੂ ਡਾਕਟਰ।
ਲੇਵਾ ਬੜਾ ਕਮਾਲ।
ਲੇਵਾ ਬਹੁਤ ਸੋਹਣਾ ਹੈ।
ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਖੋਲਿਓ ਬਾਈ, ਤੋਰਿਓ। ਫੇਸ ਦੀ ਬਿਊਟੀ ਕਮਾਲ, ਕੱਦ, ਪ੍ਰਿੰਟ, ਬਰੀਡ ਇੱਕ ਨੰਬਰ ਆ। ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ ਬਸ। ਕੀ ਮੁੱਲ ਆ ਫਿਰ ਜਾਇਜ਼?
ਇਹ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਡਾਕਟਰ, ਅੱਜ 47,000 ਦੀ ਦੇ ਦਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 47,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਲੇਵਾ ਲੂਵਾ ਬੜਾ ਸੋਹਣਾ ਤਿਆਰ ਕਰਦੀ ਹੁੰਦੀ ਆ।
ਮਰਜ਼ੀ ਕਰਾ ਲਾ। ਹਾਂ, ਵੈੜ ਚੰਗੀ ਆ, ਫੇਸ ਦੀ ਬਿਊਟੀ, ਕੱਦ, ਪ੍ਰਿੰਟ ਇੱਕ ਨੰਬਰ ਆ।
ਇੱਕ ਨੰਬਰ।
ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਚੰਗਾ।
ਬਾਕੀ ਇਹ ਵੀ ਮੂੰਹੋਂ ਚੌਗੀ ਆ।
ਠੀਕ ਆ, ਚਾਰ ਦੰਦ ਆ। ਬਾਕੀ ਮੁੱਲ ਯਾਰ ਜਮਾ ਜਾਇਜ਼ ਆ, ਜਮਾ ਖਿੱਚ ਕੇ ਮੁੱਲ ਹੁੰਦੇ ਆ ਬਾਈ ਦੇ, ਬਾਹਲੇ ਮੁੱਲ ਨਹੀਂ ਹੁੰਦੇ। 47,000 ਦੀ ਬਾਈ ਕਹਿੰਦਾ ਵੈੜ ਦੇ ਦੇ। ਅੱਗੇ ਬਾਈ 4 ਨੰਬਰ।
ਇਹ ਵੀ ਭਲੂਣ ਸੂੰਦੀ ਆ।
ਭਲੂਣ, ਕਿੰਨੇ ਦਿਨ ਲਊ?
ਇਹ 2-4 ਦਿਨ ਲੈ ਜੂ।
2 ਤੋਂ 4 ਦਿਨ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
14-15 ਕਿਲੋ ਦੁੱਧ ਦੇ ਦੂ ਡਾਕਟਰ।
ਠੰਡੀ ਬਹੁਤ ਆ ਨਾ।
ਠੰਡੀ ਬਹੁਤ ਆ, ਲੇਵਾ ਲੂਵਾ ਬਹੁਤ ਸੋਹਣਾ ਗਾ।
ਤੇ ਫੇਰੀ ਚੱਲ ਕੋਈ ਚੱਕਰ। ਢਿੱਲ ਦੇ, ਢਿੱਲ ਬਹੁਤ ਸਾਰੀਆਂ ਬਲ ਢਿੱਲਾਂ ਕੱਢੂ, ਥਣ ਬੜਾ ਚੰਗਾ।
ਢਿੱਲਾਂ ਬਹੁਤ ਪੰਗਾ ਹਦੇ। ਬੜਾ ਚੰਗਾ ਥਣ ਹੈਗਾ।
ਕੱਲਾ ਥਣ ਪੂਰੀ ਵਿੱਥੇ।
ਉਹਦੀ ਦਿਖਾ ਦੇ ਥਣ।
ਤੋਰ ਦੇ।
ਕੋਈ ਵਾਸਤਾ ਨਹੀਂ।
ਲੈ, ਕਹਿਣਾ ਕੁਛ ਨਹੀਂ ਹੈ ਨਾ।
ਐ ਨਹੀਂ ਕੋਈ ਕਹਿਣਾ ਕੁਛ ਨਹੀਂ।
ਖੋਲ ਦੇ ਬਾਈ ਮਾੜੀ, ਤੋਰ ਦੇ। ਕੱਦ, ਬਰੀਡ, ਪ੍ਰਿੰਟ ਇੱਕ ਨੰਬਰ ਆ, ਕੱਚੀ ਕੱਚੀ ਆ, ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ ਆ।
ਹਾਂ।
ਕੀ ਮੁੱਲ ਆ ਜੀ ਫਿਰ ਇਹਦਾ?
ਇਹ 46,000 ਦੀ ਦੇ ਦਾਂਗੇ ਡਾਕਟਰ ਅੱਜ।
46 ਦੀ?
ਹਾਂ।
ਠੀਕ ਆ, 46,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਆ, ਕੱਦ ਕੁੱਦ ਚੰਗਾ।
ਪੁੱਤ ਬਸ ਬਸ। ਬਾਕੀ ਵਹਿੜਾਂ ਸਾਰੀਆਂ ਠੰਡੀਆਂ।
ਹਾਂ, ਬਾਕੀ ਮੁੱਲ ਯਾਰ ਜਮਾ ਜਾਇਜ਼ ਆ ਹਨਾ, ਖਿੱਚ ਕੇ ਮੁੱਲ ਆ, ਮੁੱਲ ਨਹੀਂ ਮਿਲਦੇ।
ਕੋਈ ਬੰਦਾ ਵੇਚਣ ਵਾਲਾ ਵੀ ਲੈ ਜਾਂਦਾ ਆਪਾਂ ਤੋਂ।
ਸਹੀ ਗੱਲ। ਅੱਗੇ ਬਾਈ ਲਾਸਟ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂੰਦੀ ਆ।
ਇਹ ਕਿੰਨੇ ਦਿਨ ਲਊ?
ਇਹ 4-5 ਦਿਨ ਇਹ ਵੀ ਲੈ ਜੂ।
ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਇਹਦਾ?
17 ਕਿਲੋ ਦੁੱਧ ਦਿੱਤਾ ਇਹਨੇ।
ਠੀਕ ਆ, ਢਿੱਲ ਹਾਂ, ਸਾਰੀ ਬਲ ਢਿੱਲਾਂ ਕੱਢੂ ਫੇਰ ਕਰਮਾਂ ਨੇ ਸੂਣਾ।
ਇਹ ਆਪਣੇ ਪਿੰਡੋਂ ਹੀ ਲਈ ਆ ਵਹਿੜ। ਢਿੱਲਾਂ ਬਹੁਤ ਆ ਗਈਆਂ, ਹਾਂ।
ਕੱਚੀ ਕੱਚੀ।
ਕੱਚੀ ਕੱਚੀ ਆ।
ਥਣ ਬੜਾ ਚੰਗਾ ਲੱਗਿਆ ਯਾਰ।
ਬੜਾ ਚੰਗਾ ਥਣ ਲੱਗਿਆ ਵਾ।
ਕਿਆ ਬਾਤ ਹੈ। ਢਿੱਲਾਂ ਢੁੱਲਾਂ ਦੇਖੋ, ਖੋਲੀਂ ਬਈ ਤੋਰ। ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਕੱਦ, ਬਰੀਡ, ਥਣ ਇੱਕ ਨੰਬਰ ਆ ਬਾਈ। ਕੀ ਮੁੱਲ ਆ ਫਿਰ ਜਾਇਜ਼ ਜਾਇਜ਼?
ਇਹ ਅੱਜ 43,000 ਦੀ ਦੇ ਦੇਣਾ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 43,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਣ ਤਾਣ ਕੋਈ ਚੱਕਰ ਨਹੀਂ, ਮਾੜਾ ਮੋਟਾ ਮੌਕੇ ਤੇ ਹੋ ਜਾਊਗਾ। ਲੈ, ਫੇਸ ਦੀ ਬਿਊਟੀ ਦੇਖੋ, ਕਮਾਲ ਆ।
ਸੋਹਣੀ ਆ।
ਕਿਆ ਗਰਮੀ ਗੁਰਮੀ ਨਹੀਂ ਮੰਨਦੀ।
ਗਰਮੀ ਗੁਰਮੀ ਨਹੀਂ ਮੰਨਦੀ।
ਪੈਂਡ ਪੂੰਡ ਚੰਗੀ ਆਊਗੀ। ਮੁੱਲ ਵੀ ਜਮਾ ਜਾਇਜ਼ ਆ, ਰੱਖਿਆ ਬਾਈ ਨੇ, ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਕਰਨ ਵਾਲੇ ਹੁਣੀ ਆਈ ਹੈਗੀ।
ਨਗ ਸੀ ਭਰਾ ਕੋਲੇ ਬਾਈ ਪੰਜ, ਪੰਜੇ ਹੀ ਦਿਖਾਤੇ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।